ਮੁੱਖ ਮੰਤਰੀ ਸਾਹਿਬ ਜੀ ਵਿਆਹਦਿਆਂ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਤੁਹਾਡੇ ਪਿਛਲੇ ਸੈਸ਼ਨ ਦੇ ਚਤਤ ਸੇ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਗਈ ਅਗਲੇ ਪਾਸੇ ਜੀ ਅੱਗੇ ਵੱਲ ਕੈਦਰੀਵਾਲ ਸਾਹਿਬ ਆ ਤੁਹਾਨੂੰ ਜੀ ਮੈਂਬਰ ਹਨ ਤੁਸੀਂ ਤარიਵਾਲ ਵਿਆਹਦਿਆਂ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋ ਨਾ ਪਲੀਜ਼ ਮੁੱਖ ਮੰਤਰੀ ਸਾਹਿਬ ਅਸੀਂ ਤਾਬਰ ਮੋਰ ਕੇ ਪਾਏ ਉਸ ਦਿਨ ਤੁਹਾਨੂੰ ਮਨਾਇਆ ਸੀ ਠਾਈ ਤਰੀਕ ਨੂੰ ਇਹਨੇ ਕਮੇਂਡਾ ਕੀ ਬਣਾ ਸੰਨ ਦੱਸਿਓ ਕੁਝ ਸਾਡੇ ਗਾਇ ਸੁਣ ਲੇ ਜੇ ਤੁਸੀਂ ਆਏ ਉੱਤੇ ਸਾਡੇ ਗੋਲਦਾ ਕੋ ਜਵਾਬ ਦੇ ਕੇ ਜਾਓ ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮੇਰੇ ਸੀਗੇ ਤੁਹਾਨੂੰ ਦੇਖ ਕੇ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ ਕੋ ਜਵਾਬ ਤਾਂ ਦੇ ਕੇ ਜਾਓ ਮੁੱਖ ਜੀ ਕੀ ਗੱਲ ਹੈ ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਦੱਸਣਾ ਜੀ ਤਾਂ ਦਿੰਦਾ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਦਾ ਘਰੇ 22 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਦੋਂ ਇਹਨਾਂ ਨੇ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੰਨਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਵੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਮੈਂ ਪੁੱਛਿਆ ਕਿ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਕੇਂਦਰੀ ਰਾਜ ਸਾਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਰਾਨਾ ਸਟੇਟ ਤੇ ਵੀ ਆਖ ਕੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜਦੇ ਨੇ ਕਿੱਦਾਂ ਭੱਜ ਲੈਣਗੇ ਜੀ ਤੁਹਾਨੂੰ ਕਿੰਨਾ ਦੌਰ ਭੱਜ ਲੈਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਤੇ ਬੇਕੂਫ ਬਣਾ ਲੈਣਗੇ ਵੀ ਕਿੰਨਾ ਕਿ ਜਨਾਜ਼ਾ ਚੋਟ ਦਾ ਸੈਸ਼ਨ ਹੋਇਆ ਕਿਵੇਂ ਦੇਖਦੇ ਪੁੱਛ ਨਹੀਂ ਅੱਜ ਕੀ ਹੋਇਆ ਜੀ ਹਾਂ ਅੱਜ ਇਹ ਐਲਾਨ ਤੋਂ ਕਿਤੇ ਨਹੀਂ ਕਰ ਸਕਦੇ ਸੀ ਇੱਥੇ ਆ ਕੇ ਦੇਖੋ ਕੀਤਾ ਤਾਂ ਜਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਤਕਾਰ ਹੀ ਬਹਾਲ ਨਹੀਂ ਕਰ ਸਕਦੇ ਇੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੋਖਵੰਦ ਵੀ ਆਏ ਤੇ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਸਰਕਾਰੀ ਤੌਰ ਤੇ ਨਗਰੀ ਦਾ ਕਰਦੇ 209 ਜਿੰਚ ਸਪੈਸ਼ਲੀ ਆਏ ਹੋ ਉੱਪਰ ਵਰਜੋ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਸ਼ੰਤ ਮਾਨ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤ ਸਰਵਸਾਇਆ ਸੀਗਾ ਕਿ ਲਿਮਟ ਕੀਤੀ ਸੀ ਉਹਦੀ ਜੇ ਗੱਲ ਗਲਿਆਰਾ ਬੜਾ ਅੰਮ੍ਰਿਤਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਹਾਂ ਨਾ ਪੂਰਤੀਆਂ ਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਦੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ ਮੀਡੀਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਨੇ ਅੱਖਾਂ ਵੀ ਆਪੀ ਹਾਂ ਰੋਹ ਸਿੰਘ ਤਾਨੂੰ ਹੱਥ ਦਿੱਤਾ ਮੈਨੂੰ ਅਜਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜਾ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲੇ ਤਾਂ ਆਏ ਆ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਮਣੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਉਹ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਜਾਵੇਗਾ 15 ਤਰੀਕ ਨੂੰ ਸਰਕਟ ਕਮੇਟੀ ਨੂੰ ਦੇ ਦਿੰਦਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਲੈ ਲੰਦੋ ਅੱਜ ਬੈਂਸ ਸਾਹਿਬ ਨੇ ਹਾਊਸ ਦੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆ ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਨਾਨਪੁਰ ਸਾਹਿਬ ਯਾਦ ਜੇ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਵਾਸਤੇ ਕਾਨੂੰਨ ਨਹੀਂ ਲਾਗੂ ਕਰਨੀ ਕਿ ਲਾਗੂ ਕਰਨ ਦੀ ਗੱਲ ਹੈ ਬਣਾਉਣ ਦੀ ਨਹੀਂ ਗੱਲ ਉਹਦਾ ਖਰਦਾ ਸੀ ਪੈਰ ਕਰਕੇ ਇਹਨਾਂ ਨੂੰ ਦਿੱਤਾ ਹੈ ਪਾਵਰ ਮੋਰਚੇ ਵਾਲਾ ਪਾਈਪੁਰਦੀਸ਼ ਸਿੰਘ ਖਾਲਸਾ ਜੀ 486 ਅੱਜ 8 ਮਹੀਨੇ 40 ਦਿਨ ਹੋ ਗਏ ਉੱਤੇ ਬੈਠੇ ਨੂੰ ਸਰਪੰਚ ਜੀ 6 ਮਹੀਨੇ ਦਾ ਸਮਾਂ ਮੰਗਿਆ ਹਾਂਜੀ ਜੱਦੀਆਂ ਦੇ ਮੁੱਦੇ ਤੇ ਇਹਨਾਂ ਵੱਲੋਂ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰੀ ਆਮ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਦੀ ਦਸੰਬਰ ਨੂੰ ਪਤਾ ਹੈ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਲਦੀ ਸਟੇਜ 'ਤੇ ਰੋਕੀ ਗਈ ਮੈਂ ਸਾਹਮਣੇ ਖੜਾ ਸੀ ਸਿੰਘ ਜੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਉਹ ਤੁਹਾਨੂੰ ਪਤਾ ਕੱਲ੍ਹ ਸਵੇਰ ਲੈ ਆਪਾਂ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਨਾਲ ਦੇ ਨੇ ਆਖਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮਮਰਾਂ ਨੂੰ ਦੇਣਾ ਫਾਈਲ ਦਿਖਾਈ ਚਲਦੀ ਸਟੇਜ ਰੋਕੀ ਗਈ ਫਿਰ ਉਸ ਮੈਂ ਸੰਗੋਕਾ ਸੀ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਰ ਸਿੰਘ ਸਾਹਿਬ ਵੀ ਕੱਲ੍ਹ ਸੀ ਮੈਨੂੰ ਥੱਲੇ ਨੂੰ ਲੈ ਕੇ ਗਿਆ ਸੇ ਪੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ ਕਹਿੰਦੇ ਮੈਂ ਬੋਲਾਂਗੇ ਸੇ ਤੇ ਬੋਲੇ ਵੀ ਆ ਅਸੀਂ ਬੇਲੀਆਂ ਡੱਕਾਂਗੇ ਵਿਚਾਰ ਬਟਾਂਦਰਾ ਹੋ ਰਿਹਾ ਹੁਣ ਬੇਚਾਰਾ ਹੀ ਬਟਾਂਦਰਾ ਹੋ ਗਿਆ ਸਮਾਂ ਕਾਹਦਾ ਲੱਗਣਾ ਯਾਰ ਸਮਾਂ ਪਤਾ ਕੀ ਲੱਗਦਾ ਬਿਆਜੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ 1 ਘੰਟੇ ਦੀ ਬੈਠਕ ਵਾ ਸਲੈਕਟ ਕਮੇਟੀ ਹਫਤੇ ਬਾਅਦ ਦੇਖੋ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਆ ਜੀ ਸਾਡੇ ਵਾਸਤੇ ਸ਼ਰਿਆ ਬਰਬਾਦੀ ਜਾਂ ਸਾਡੇ ਵਾਸਤੇ ਕੀਤੇ ਕੱਖ ਨੇ ਮੈਂ ਤਾਂ ਕਹਿੰਦਾ ਠਿਆਰੇ ਕਾ ਦੇ ਰਿਹਾ ਤੁਸੀਂ ਪਰ ਦੋ ਸ਼ਹਿਰਾਂ ਨੂੰ ਕੋਈ ਦੇਖੋ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਇੱਥੇ ਖੜੇ ਆਪਾਂ ਸਾਰੇ ਤੋਂ ਕੋਈ ਕਾਨੂੰਨ ਬਣਾਉਣਾ ਚਾਹੀਦਾ ਬੇਦਗਿਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਹੈ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣੇ ਜਿਹੜਾ ਇਹਨਾਂ ਦਾ ਸਰਾਬ ਮੀਟ ਦਾ ਸਰਾਬ ਨੂੰ ਹਸਾਮੀ ਨਹੀਂ ਦੈਂਦੀ ਆ ਪੀੜੀਆਂ ਸਿਕਟਾ ਉਹ ਬੰਦ ਕਰਨ ਦੀ ਚਲੋ ਸਰਬੋਤਮ ਬੰਦ ਹੋਣਾ ਚਾਹੀਦਾ ਹੈ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਦਮੀਆ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਦਲوں ਤੋਂ ਮਿੱਟੀ ਚਾਰਨ ਵਾਲੀ ਗੱਲ ਹੈ ਕਮੈਂ ਟਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਐਸ ਵੇਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮੰਤ ਸਿਰ ਤੇ ਪੰਜਾਬੀ ਦੇ ਉਸ ਨੇ ਕਿਹਾ ਤੁਹਾਡੀਆਂ ਫਲੈਕਸਾਂ ਤਾਂ ਚਲੇ ਜਾਣਗੇ ਜਿੱਦਣ ਤੁਹਾਨੂੰ ਚੜ੍ਹਿਆ ਸੀ ਉਦੋਂ ਫਲੈਕਸਾਂ ਤੁਹਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਤਾਂ ਹੋਰ ਫਲੈਕਸਾਂ ਲਾਉਂਦਾ ਸੀ ਪਰ ਸਾਾਨੂੰ ਆਪਣੀ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮੈਂ ਕਿ ਸੋਚਾਂਗਾ ਪੰਜਾਬੀ ਤੁਹਾਡੇ 'ਤੇ ਦੁਬਾਰਾ ਭਰੋਸਾ ਕਰ ਲੈਣਗੇ